ਹੈਲੋ,
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ। ਹਾਂਜੀ, ਮੈਂ ਪਹੁੰਚ ਗਈ ਸੀ। ਅੱਛਾ, ਸੋਹੀ ਕਿੱਥੇ ਆ? ਠੀਕ ਆ, ਮੈਂ ਤਾਂ ਤੁਹਾਡੇ ਨਾਲ ਐਂ ਗੱਲ ਕਰਨੀ ਸੀ, ਮੈਨੂੰ ਨਾ ਐਮਰਜੈਂਸੀ ਪੰਜ ਲੱਖ ਰੁਪਇਆ ਚਾਹੀਦਾ ਗਾ।
ਪੰਜ ਲੱਖ
ਹੂੰ
ਹੁਣ ਪੁੱਤ ਕਾਹਦੀ ਲੋੜ ਪੈ ਗਈ?
ਨਹੀਂ, ਮੈਂ ਕਰਿਆ ਨਹੀਂ।
ਤੁਹਾਨੂੰ ਪਤਾ ਫਿਰ ਮੰਮੀ, ਇੱਧਰ ਤਾਂ ਜੇ ਨੌਕਰੀ ਲੈਣੀ ਆ ਫਿਰ ਪੈਸੇ ਭਰਨੇ ਪੈਂਦੇ ਨੇ। ਹਾਂਜੀ, ਤੁਸੀਂ ਕਰਾ ਦਿਓ ਗੱਲ।
ਹੌਲੀ ਹੌਲੀ ਸੀਨ ਆ ਇੱਧਰ ਇੱਧਰ।
ਅੰਦਰ ਹੀ ਬੈਠਾ ਹੋ। ਚੰਗਾ।
ਨੇਹਾ।
ਹਾਂ
ਹਾਂ, ਕਿਵੇਂ ਨੇਹਾ?
ਹਾਂਜੀ, ਮੈਨੂੰ ਨਾ ਪੰਜ ਲੱਖ ਰੁਪਏ ਚਾਹੀਦੇ ਨੇ, ਐਮਰਜੈਂਸੀ ਆ। ਤੁਸੀਂ ਸਾਰੇ ਹੀ ਐਂ ਪੁੱਛੀ ਜਾਂਦੇ ਹੋਗੇ।
ਪੰਜ ਲੱਖ? ਪੰਜ ਲੱਖ ਨੇਹਾ ਸਾਡੇ ਕੋਲ ਕਿੱਥੋਂ ਆਉਣਾ?
ਠੀਕ ਆ, ਚੱਲ ਜਦੋਂ ਹੱਲ ਹੋ ਗਿਆ ਮੈਨੂੰ ਦੱਸ ਦਿਓ।
ਚੱਲ ਮੈਂ ਕੋਈ ਨਾ ਬੀਬੀ ਨਾਲ ਰਾਏ ਕਰਦਾ ਫਿਰ। ਠੀਕ। ਬੀਬੀ ਉਹ ਤਾਂ ਕਹਿੰਦੀ ਪੰਜ ਲੱਖ ਰੁਪਏ ਚਾਹੀਦਾ ਮੈਨੂੰ।
ਹਾਂ, ਮੈਂ ਵੀ ਪਹਿਲਾਂ ਪੁੱਛਿਆ ਸੀਗਾ, ਕਹਿੰਦੀ ਫਿਰ ਮੈਨੂੰ ਇੰਨਾ ਟਾਈਮ ਕੰਮ ਨਹੀਂ ਕੋਈ ਮਿਲਣਾ, ਨੌਕਰੀ ਨਹੀਂ ਮਿਲਣੀ।
ਮੈਂ ਹੁਣ ਪੰਜ ਲੱਖ ਦਾ ਇੰਤਜ਼ਾਮ ਕਿੱਥੋਂ ਕਰੀਏ?
ਪੁੱਤ ਮੈਨੂੰ ਤਾਂ ਆਪ ਨੇਹਾ ਦੇ ਫੋਨ ਨੇ ਚਿੰਤਾ 'ਚ ਪਾਤਾ ਆ। ਹੁਣ ਤਾਂ ਸਾਰਾ ਕੁਝ ਵੇਚ ਵੱਟ ਕੇ ਇੰਨਾ ਪੈਸਾ ਲਾਇਆ ਤੇ ਤੇ ਹੁਣ ਪੰਜ ਲੱਖ।
ਉਹਨੂੰ ਲੋੜ ਕੀ ਪੈ ਗਈ?
ਮੈਨੂੰ ਤਾਂ ਆਪ ਨਹੀਂ ਪਤਾ, ਮੈਂ ਤਾਂ ਨਾ ਚਿੱਤ ਘਬਰਾਈ ਜਾਂਦਾ ਕਿਤੇ ਮੁਸੀਬਤ 'ਚ ਤਾਂ ਨਹੀਂ ਕਿਸੇ 'ਚ ਉਹ, ਪਰ ਨਾ ਹੱਸ ਕੇ ਗੱਲ ਨਾ ਕਰਦੀ ਨਾ ਫਿਰ।
ਪਰ ਨਾ ਹੱਸ ਕੇ ਗੱਲ ਨਾ ਕਰਦੀ। ਮੈਂ ਹੁਣ ਕਿੱਥੋਂ ਹੱਲ ਕਰੀਏ ਯਾਰ?
ਹੱਲ ਨੂੰ ਪੁੱਤ ਦੇਖ, ਗਹਿਣਾ ਗੱਟਾ ਉਹ ਨਹੀਂ ਰਿਹਾ, ਉਹ ਵੇਚਤਾ, ਆ ਜ਼ਮੀਨ ਦਾ ਟੁਕੜਾ ਸੀ ਉਹ ਵੀ ਤੈਨੂੰ ਪਤਾ ਉਹ ਕਰਤਾ, ਹੁਣ ਰਹਿ ਕੀ ਗਿਆ? ਲੈ ਮੇਰਾ ਫੋਨ ਵੀ ਵੱਜੀ ਜਾਂਦਾ। ਮੇਰੀ ਗੱਲ ਸੁਣ, ਹੋਰ ਕੋਈ ਹੱਲ ਨਹੀਂ, ਆਪਾਂ ਜਿਹੜਾ ਤੇਰਾ ਜਨਕ ਅੰਕਲ ਹੈ ਹਨਾ, ਐਂ ਤਾਂ ਉਹਨੇ ਦੇਣੇ ਨਹੀਂ ਆਪਣੇ ਕੋਲ ਕੁਛ ਚੀਜ਼।
ਹੂੰ ਉਹਦੇ ਕੋਲੋਂ ਲਿਆਉਣੇ ਫਿਰ ਰੁਪਈਏ, ਹੋਰ ਕੀ ਆ।
ਮੇਰੀ ਗੱਲ ਸੁਣ,
ਰਜਿਸਟਰੀ ਧਰ ਨੇ, ਹੋਰ ਕੀ ਆ, ਇਹੀ ਹੱਲ ਆਪਣੇ ਕੋਲ, ਹੋਰ ਤਾਂ ਕੋਈ ਹੱਲ ਵੀ ਨਹੀਂ ਰਿਹਾ ਫਿਰ।
ਆਹੀ ਚੀਜ਼ ਆ ਪੁੱਤ, ਹੁਣ ਤਾਂ ਘਰ ਰਹਿ ਗਿਆ ਬਸ, ਸਿਰ ਤੇ ਛੱਤ ਰਹਿ ਗਈ।
ਹੁਣ ਜ਼ਮੀਨ ਵੀ ਆਪਾਂ ਤਾਂ ਵੇਚਤੀ ਉਹਨੂੰ ਬਾਹਰ ਭੇਜਣ ਲਈ।
ਚੱਲ ਤੂੰ ਐਂ ਕਰ, ਰਜਿਸਟਰੀ ਚੱਕ ਤੇ ਚੱਲਦੇ ਆਪਾਂ ਉਹਦੇ ਕੋਲ।
ਚੱਲ ਫਿਰ ਮੈਂ ਰਜਿਸਟਰੀ ਚੱਕਦਾ ਜਾਂ ਅੰਕਲ ਕੋਲ ਚੱਲਦੇ ਹਾਂ। ਠੀਕ ਚੱਲ, ਹਾਂ ਮੈਂ ਰਜਿਸਟਰੀ ਚੱਕ ਲਿਆ।
ਚਲ ਚੱਲ ਆ ਜਾ, ਫੇਰ ਹੀ ਕੁਛ ਕੰਮ ਲਿਆ। ਹੇ ਵਾਹਿਗੁਰੂ, ਆ ਕੀ ਇੱਕੋ ਲੱਖ ਤੋਂ ਉਹਨੇ ਹੋਰ ਮੁਸੀਬਤ ਚ ਪਾਤਾ ਜਵਾਕ ਨੂੰ।
ਚੱਲ ਮੈਂ ਫਿਰ ਲੇਟ ਹੋਈ ਜਾਂਦੇ ਆ ਸਾਰੇ।
ਸਾਰੇ ਚੱਕ ਲਏ ਕਾਗਜ਼ ਪੱਤਰ?
ਹਾਂ ਹਾਂ, ਕੋਈ ਨਹੀਂ ਰੱਖਿਆ, ਆ ਜਾ
ਚੱਲ
ਆ ਜਾ ਹਿੰਮਤ ਨਾਲ।
ਆ ਗਈ, ਖੜ ਜਾ, ਬਾਹਰ ਡਾਦਾ ਭਾਈ।
ਮੈਂ ਅੰਕਲ ਜਵਾਬ ਤਾਂ ਨਹੀਂ ਦਿੰਦੇ।
ਨਹੀਂ ਨਹੀਂ, ਐ ਕਿਵੇਂ ਜਵਾਬ ਦੇਣਗੇ? ਇਹੀ ਹੈ ਤੇਰਾ ਡੈਡੀ ਵੀ ਇਹਨਾਂ ਕੋਲ ਹੀ ਆਉਂਦਾ ਹੁੰਦਾ ਸੀਗਾ, ਹਿਸਾਬ ਕਿਤਾਬ ਦਾ ਪੱਕਾ ਸੀ।
ਹੁਣ ਤਾਂ ਆਪਾਂ ਨੂੰ ਯਕੀਨ ਬਹੁਤ ਹੈ ਇਹਨਾਂ ਨੂੰ, ਬਹੁਤ ਅੜੇ ਥੋੜੇ ਕੰਮ ਕੱਢੇ ਆਪਣੇ ਨੇ।
ਹਾਂ ਹਾਂ, ਨਾ ਉਹ ਵੀ ਭਲਾ ਮਾਨਸ ਬੰਦਾ ਗਾ।
ਉਹ ਬੰਦੇ ਵਧੀਆ ਨੇ।
ਚੱਲ ਜੇ ਆ ਜਾਣ ਪਰਾਂ ਨੇਹਾ ਨੂੰ ਨਾ ਮੈਂ ਪਵਾ ਕੇ ਨਿਮੇੜਿਆ ਮੈਂ ਕੰਮ।
ਉਹੀ ਤਾਂ ਗੱਲ ਹੈ। ਚੱਲ ਜੀ ਉਹਨੂੰ ਕੰਮ ਮਿਲ ਗਿਆ, ਆਪਾਂ ਸਭ ਤੋਂ ਪਹਿਲਾਂ ਇਹਨਾਂ ਦੀ ਮੋੜਾਂਗੇ ਪੈਸੇ, ਆ ਬਾਕੀ ਕਰਜ਼ਾ ਤਾਂ ਫੇਰ ਲਾਵਾਂਗੇ।
ਬਾਕੀ ਤਾਂ ਆਪਾਂ ਬਾਅਦ ਚੋਂ ਹੌਲੀ ਹੌਲੀ ਲਾ ਦਾਂਗੇ।
ਹਾਂ,
ਬਸ ਇਹਦਾ।
ਆਇਓ ਭਾਈ, ਆ ਜਾ।
ਆ ਆ ਗਏ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਜੀ ਠੀਕ ਹੋ?
ਹਾਂ, ਠੀਕ ਠਾਕ ਜੀ।
ਆਹ,
ਆਓ ਜੀ, ਕਿਵੇਂ ਆਏ?
ਸਾਨੂੰ ਤਾਂ ਜੀ ਥੋੜਾ ਜਿਹਾ ਕੰਮ ਸੀਗਾ।
ਕਰ ਲਾ।
ਦੱਸ ਪੁੱਤ।
ਇੱਕ ਜੀ ਅੰਕਲ ਜੀ ਪੰਜ ਲੱਖ ਰੁਪਇਆ ਚਾਹੀਦਾ ਸਾਨੂੰ, ਐਮਰਜੈਂਸੀ ਲੋੜ ਪੈ ਗਈ ਹੁਣ।
ਪੰਜ ਲੱਖ?
ਹਾਂਜੀ।
ਦੇਖੋ ਜੀ, ਜਦੋਂ ਸਾਨੂੰ ਕੋਈ ਵੀ ਮੁਸੀਬਤ ਪਈ, ਅਸੀਂ ਤੁਹਾਡੇ ਕੋਲ ਹੀ ਆਉਣੇ ਆ, ਹਨਾ? ਇੱਕ ਇੱਕ ਪੜਦਾ ਹੀ ਹੁੰਦਾ ਘਰ ਦਾ। ਹੁਣ ਤੁਹਾਨੂੰ ਤਾਂ ਪਤਾ ਬਹੂ ਬਾਹਰ ਤੋਰੀ ਹੈ, ਉਧਰੋਂ ਉਹਨੇ ਫੋਨ ਕਰਿਆ ਸਾਨੂੰ, ਕਹਿੰਦੀ ਕੰਮ ਨਹੀਂ ਮਿਲਦਾ, ਪੈਸੇ ਚਾਹੀਦੇ ਨੇ।
ਉਹ ਤਾਂ ਠੀਕ ਹੈ ਭਾਈ, ਅਤੇ ਇੰਨੇ ਰੁਪਇਆਂ ਦੇ ਬਦਲੇ ਕੋਈ ਮੈਨੂੰ ਕਾਗਜ਼ ਪੱਤਰ, ਕੋਈ ਹੋਰ ਸਮਾਨ, ਕੋਈ ਸੋਨਾ?
ਅ, ਹਾਂ ਜੀ, ਅਸੀਂ ਉਹ ਸਾਰਾ ਸੋਚ ਸਮਝ ਕੇ ਲੈ ਕੇ ਆਏ ਆ।
ਬਸ
ਆਪਣੇ ਘਰ ਦੀਆਂ ਰਜਿਸਟਰੀਆਂ ਨੇ ਜੀ, ਦੇਖ ਲਓ ਤੁਸੀਂ। ਅਸੀਂ ਮਾਣ ਨਾਲ ਆਏ ਆ ਜੀ, ਤੁਸੀਂ ਸਾਨੂੰ ਨਾ ਉਹ ਕਰਿਓ ਤੇ ਜ਼ਰੂਰੀ ਹੈ।
ਸਾਨੂੰ ਬਸ ਯਕੀਨ ਆਈ ਤੁਹਾਡੇ ਤੇ, ਤੁਸੀਂ ਮੋੜਦੇ ਨਹੀਂ ਸਾਨੂੰ ਬਸ।
ਠੀਕ ਠੀਕ ਹੈ ਜੀ, ਸਹੀ ਹੈ।
ਛੇਤੀ ਤੋਂ ਛੇਤੀ ਅਸੀਂ ਤੁਹਾਨੂੰ ਵਾਪਸ ਕਰ ਦਾਂਗੇ ਜੀ।
ਹਾਂਜੀ
ਚਲੋ ਜੀ, ਅਸੀਂ ਉੱਥੇ ਬੈਠੇ ਆ, ਮਾੜਾ ਜਿਹਾ ਤੁਸੀਂ ਕਰ ਦਿਓ ਹੱਲ, ਠੀਕ ਹੈ?
ਹਾਂਜੀ, ਮੈਂ ਕਰ ਦਿੰਦਾ,
ਚਲ ਆ ਜਾ ਪੁੱਤ, ਆਪਾਂ ਇੱਥੇ ਬੈਠੇ।
ਕਰਦਾ ਜੀ। ਲੈ ਲਓ,
ਨਾ ਦੋ।
ਲੈ ਪੂਰੇ ਹੀ?
ਆਹ ਲਓ ਭਾਈ। ਹਾਂਜੀ ਹਾਂ, ਪੂਰੇ ਚਾਹੇ ਗਿਣ ਲਓ ਜੀ।
ਨਾ ਨਹੀਂ, ਐ ਤਾਂ ਸਾਨੂੰ ਯਕੀਨ ਹੈ ਤੁਹਾਡੇ ਤੇ, ਦੇਖੋ ਹਨਾ।
ਧੰਨਵਾਦ ਜੀ, ਸਾਨੂੰ ਬਹੁਤ ਸਾਡਾ ਤੁਸੀਂ ਕੰਮ ਅੱਜ ਹੱਲ ਕਰਤਾ ਸਾਡਾ।
ਹਾਂਜੀ, ਬਹੁਤ ਬਹੁਤ ਧੰਨਵਾਦ।
ਬਸ ਤੁਸੀਂ ਮੋੜ ਦਿਓ ਮਾੜਾ ਜਿਹਾ ਜ਼ਿੰਮੇਵਾਰੀ ਨਾਲ, ਠੀਕ
ਅ,
ਹਾਂਜੀ ਹਾਂਜੀ, ਟੈਨਸ਼ਨ
ਹੈ?
ਬਸ ਜੀ,
ਨਾ ਲਓ ਜੀ ਤੁਸੀਂ ਇਹ ਤੁਸੀਂ।
ਹਾਂ, ਬਾਹਲਾ ਲੇਟ ਨਾ ਕਰਿਓ।
ਸਭ ਜਦੋਂ ਭਾਈ ਸਾਡੀ ਬਹੂ ਕੰਮ ਤੇ ਲੱਗੀ ਜੀ, ਪਹਿਲਾਂ ਤੁਹਾਡੇ ਹੀ ਪੈਸੇ ਮੋੜਾਂਗੇ, ਆ ਬਾਕੀ ਤਾਂ ਫੇਰ।
ਹਾਂਜੀ ਹਾਂ।
ਉਹ ਮੈਂ ਵੀ ਕਿਸੇ ਕੰਮ ਵਾਸਤੇ ਰੱਖੇ ਸੀਗੇ, ਬੈਂਕ 'ਚ ਜਮ੍ਹਾਂ ਕਰਾਉਣ ਚੱਲਿਆ ਸੀਗਾ ਅਤੇ ਚਲ ਇੰਨੇ ਤੁਸੀਂ ਆ ਗਏ।
ਅੱਛਾ।
ਚਲ ਤਾਂ ਹੀ ਆਏ ਆ ਜੀ ਆਸ ਕਰਕੇ।
ਹਾਂਜੀ, ਸਾਨੂੰ ਯਕੀਨ ਸੀ ਤਾਂ ਹੀ ਮੈਂ ਹਾਂ ਹਾਂ।
ਚਲੋ ਜੀ।
ਚਲੋ ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਚ ਸਤਿ ਸ਼੍ਰੀ ਅਕਾਲ।
ਹਾਂ, ਚਲੋ ਜੀ, ਠੀਕ ਆ।
ਔਰ ਚਾਹ ਪੀ ਕੇ ਬਾਜੋ, ਚਾਹ
ਨਾ
ਨਾ ਨਹੀਂ, ਬਸ
ਮੰਗਵਾ ਲਓ।
ਨਾ ਬਸ ਜੀ, ਬਸ ਲੇਟ ਹੋਈ ਜਾਂਦੇ ਜੀ।
ਬਸ।
ਚਲ ਆ ਮਾਂ।
ਲੈ ਆਹ ਤਾਂ ਬਾਹਲੀ ਵਧੀਆ ਹੋ ਗਿਆ। ਨਹੀਂ ਮੈਨੂੰ ਤਾਂ ਐ ਸੀ ਵੀ ਹੱਲ ਹੋਊ, ਪਤਾ ਨਹੀਂ ਨਾ।
ਚਲ ਬੇਬੇ, ਜਣਕਾ ਅੰਕਲ ਵੀ ਆਪਣੇ ਅੜੇ ਥੋੜੇ ਕੰਮ ਆ ਜਾਂਦਾ ਹਨਾ।
ਲੈ ਉਹੀ ਤਾਂ ਹੈ, ਅਸਲ ਉਹੀ ਬੰਦਾ ਹੈ ਜਿਹੜੇ ਔਖੇ ਟਾਈਮ ਕੰਮ ਆਉਂਦਾ।
ਹੋਰ ਨਹੀਂ, ਹੁਣ ਆਪਣੇ ਕੋਲੇ ਤਾਂ ਹੱਲ ਹੀ ਨਹੀਂ ਸੀ ਕੋਈ।
ਉਹੀ ਤਾਂ ਗੱਲ ਹੈ। ਹਾਏ ਹਾਏ।
ਲੈ ਬੇਬੇ, ਹੁਣ ਨੇਹਾ ਨੂੰ ਪੁੱਛਾਂ।
ਨੇਹਾ ਨੂੰ ਪੁੱਛ ਲੈ, ਤੇਰੇ ਪਿਓ ਨੇ ਨਾ ਬੜੇ ਚਾਵਾਂ ਨਾਲ ਬਣਾਇਆ ਸੀ ਇਹ ਘਰ, ਬਸ ਇਹੀ ਰਹਿ ਗਿਆ ਸੀ ਇੱਕ। ਚੱਲ ਕੋਈ ਨਾ, ਛਡਾ ਲਾਂਗੇ।
ਚੱਲ ਮਾਂ, ਕੁਛ ਨਹੀਂ ਹੁੰਦਾ, ਤੂੰ ਹੁਣ ਟੈਨਸ਼ਨ ਨਾ ਲੈ, ਹੁਣ ਜਦੋਂ ਇੰਨਾ ਕੁਛ ਹੋ ਗਿਆ।
ਉਹਨੂੰ ਪੁੱਛ।
ਹੂੰ, ਲਾਇਆ WhatsApp ਤੇ ਹੀ ਲਾਇਆ ਉਹਨੂੰ।
ਅੱਛਾ।
ਹੈਲੋ।
ਹਾਂ ਨੇਹਾ, ਰੁਪਈਏ ਕਿਹੜੇ ਖਾਤੇ 'ਚ ਪਾਉਣੇ ਆ? ਜਿਹੜਾ ਭੇਜਿਆ ਉਹਦੇ 'ਚ ਹੀ? ਚੱਲ ਠੀਕ ਆ, ਹੋਰ ਠੀਕ ਆ? ਹਾਂ, ਆਪਾਂ ਜਲਦੀ ਜਲਦੀ ਪਾ ਦਨੇ ਆ। ਚੱਲ ਠੀਕ ਆ, ਫਿਰ ਲਾ ਲਈ।
ਕੀ ਕਹਿੰਦੀ?
ਮੈਂ ਉਹ ਕਹਿੰਦੀ ਜਿਹੜਾ ਖਾਤਾ ਭੇਜਿਆ ਉਹਦੇ 'ਚ ਪਾ ਦਿਓ ਅਤੇ ਜਲਦੀ ਜਲਦੀ ਪਾ ਦਿਓ।
ਅੱਛਾ ਠੀਕ, ਦੇਖਾਂ ਕਿ- ਦੇਖਾਂ ਅਹ, ਕਿਹੜੇ ਚ ਪਾਉਣੇ ਆ, ਕਿਹੜੇ ਭਾਈ ਨੂੰ ਪਾਉਣੇ ਆਪਾਂ? ਉਹਦਾ ਕੋਈ ਆਪਦਾ ਨੰਬਰ ਹੈ?
ਪਤਾ ਨਹੀਂ, ਆਹੀ ਆ ਬੈਂਕ ਵਾਲੀ ਕੰਮ ਆ।
ਹਾਏ ਹਾਏ, ਵੀ ਇਹ ਤਾਂ ਕਿਹਾ ਜਾ ਭਾਈ ਹੈ।
ਉਹ ਹੁਣ ਮੈਂ ਉੱਧਰਲੇ ਤੈਨੂੰ ਪਤਾ ਕਨੇਡਾ ਦੇ ਕਿਹੋ ਜਿਹੇ, ਕੀ ਪਤਾ। ਇਹਦਾ ਉੱਪਰਾ ਜਿਹਾ ਬੰਦਾ ਵੀ, ਮੈਨੂੰ ਤਾਂ ਉੱਪਰਾ ਹੀ ਲੱਗਦਾ ਇਹ।
ਉਹੀ ਤਾਂ ਗੱਲ ਹੈ।
ਕਦੇ ਊਂ ਤਾਂ ਨਹੀਂ ਮਾਂ ਕੋਈ ਹੋਰ ਚੱਕਰ ਆ, ਮੈਨੂੰ ਡਰ ਜਾ ਵੀ ਲੱਗੀ ਜਾਂਦਾ।
ਨਹੀਂ, ਫਿਰ ਆਪਣੀ ਕੁੜੀ ਥੋੜੀ ਹੋਰ ਉਹ ਖਾਤੇ ਦਊਗੀ ਕਿਸੇ ਦਾ, ਹਨਾ?
ਸ਼ਕਲ ਨਹੀਂ ਦੇਖ ਤੂੰ।
ਚੱਲ ਕੋਈ ਨਾ, ਤੂੰ ਐਂ ਕਰ, ਤੂੰ ਪਾ ਇਹਦੇ ਤੇ।
ਚੱਲ ਫਿਰ ਮੈਂ ਜਾਣਾ, ਫਿਰ ਮੈਂ ਬੈਂਕ 'ਚੋਂ ਹੀ ਕਰਾ ਕੇ ਆਉਣਾ ਪਊਗਾ, ਫਿਰ ਪਵਾ ਆਉਣਾ।
ਆਹੋ ਹਾਂ, ਆਹ ਨੰਬਰ ਵੀ ਆਪਣੇ ਵਾਂਗੂ ਤਾਂ ਹੈ ਨਹੀਂ, ਇੱਧਰ ਮੂਹਰੇ ਨਾਇਆ ਲੱਗਦਾ।
ਠੀਕ ਆ। ਉਹ ਬੇਬੇ ਫਿਰ ਉੱਧਰਲੇ ਨੰਬਰ ਆ, ਉਹ ਚੁਤਾਲੀ ਤੋਂ ਹੀ ਸਟਾਰਟ ਹੁੰਦੇ ਆ, ਚੁਤਾਲੀ ਛਿਆਲੀ ਬਾਹਰ ਲਿਆ ਨਾ ਫਿਰ।
ਅੱਛਾ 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 ਅੱਛਾ।
ਸੱਤ ਸਮੁੰਦਰੋਂ ਪਾਰ ਨੰਬਰ ਤਾਂ ਫਿਰ ਇਹੋ ਜਿਹੇ ਹੋਣਗੇ।
ਚੱਲ ਕੋਈ ਨਾ, ਤੂੰ ਐਂ ਕਰ, ਪੁੱਛ ਕਦੇ ਨਹੀਂ, ਉਹ ਕਿਸੇ ਨੂੰ ਨਾਲ ਲੈ ਜਾ।
ਚੱਲ ਫਿਰ ਮੈਂ ਨਿਬੇੜਿਆ ਮੈਂ ਨਾ ਨਾਲ ਨੂੰ ਕੀ ਆ, ਇੱਥੋਂ ਬਸ ਮੈਂ ਹੁਣ ਪਵਾਇਆ।
ਆ ਜਾਇਆ, ਚੱਲ ਫਿਰ ਚੰਗਾ, ਪਾ ਦੇ।
ਚੱਲ ਠੀਕ ਆ, ਰੈਸਟ ਕਰ ਲੈ ਤੂੰ ਹੁਣ।
ਠੀਕ ਹੈ। ਬਸ। ਹਾਏ ਹਾਏ, ਆ ਕੁੜੀ ਜੀ ਵੀ ਨਾ, ਚੱਲ ਚੰਗੇ ਕੰਮ ਵਾਸਤੇ ਮੰਗਾਏ ਹੋਣਗੇ।